5 ਸਾਲਾਂ ਦੇ ਪਿਆਰ ਤੋਂ ਬਾਅਦ ਦੋ ਸਹੇਲੀਆਂ ਦੇ ਵੱਲੋਂ ਵਿਆਹ ਕਰਵਾ ਲਿਆ ਗਿਆ ਤਾਂ ਪਿਆਰ ਦੇ ਅੱਗੇ ਸਮਾਜ ਦੀਆਂ ਬੇੜੀਆਂ ਨੂੰ ਤੋੜ ਦਿੱਤਾ ਗਿਆ ਬੜਾ ਹੈਰਾਨ ਕਰਦਾ ਹੈ ਮਾਮਲਾ ਜਿੱਥੇ ਦੋ ਕੁੜੀਆਂ ਦੇ ਵੱਲੋਂ ਆਪਸ ਦੇ ਵਿੱਚ ਵਿਆਹ ਕਰਵਾ ਲਿਆ ਤਾਂ ਬਿਲਕੁਲ ਸਹੀ ਸੁਣ ਰਹੇ ਹੋ ਜਿੱਥੇ 5 ਸਾਲ ਦਾ ਇਹਨਾਂ ਦੋਵਾਂ ਦਾ ਪ੍ਰੇਮ ਸਬੰਧ ਚੱਲਦਾ ਹੈ ਤੇ ਦੋ ਸਹੇਲੀਆਂ ਹੀ ਹੁਣ ਵਿਆਹ ਕਰਵਾ ਲੈਂਦੀਆਂ ਨੇ ਪਰਿਵਾਰਕ ਮੈਂਬਰਾਂ ਨੇ ਹਾਲਾਂਕਿ ਕਾਫੀ ਜ਼ਿਆਦਾ ਇਸ ਨੂੰ ਲੈ ਕੇ ਹੰਗਾਮਾ ਕੀਤਾ ਜਿੱਥੇ ਦੋ ਕੁੜੀਆਂ ਜਿਹੜੀਆਂ ਨੇ ਵਿਆਹ ਕਰਾਉਣ ਲੱਗਦੀਆਂ ਨੇ ਦੱਸਿਆ ਜਾ ਰਿਹਾ ਕਿ ਦੋਵੇਂ ਇੱਕ ਦੂਜੇ ਨੂੰ ਕਾਫੀ ਪਸੰਦ ਕਰਦੀਆਂ ਨੇ ਤੇ ਸਮਾਜ ਸ਼ਾਇਦ ਇਹਨਾਂ ਅਨੋਖੇ ਰਿਸ਼ਤਿਆਂ ਨੂੰ ਸਮਾਜ ਦੇ ਵਿੱਚ ਕੋਈ ਜਗ੍ਹਾ ਦੇਣ ਨੂੰ ਅਜੇ ਵੀ ਰਾਜ਼ੀ ਨਹੀਂ ਹੈ। ਜਦੋਂ ਕੋਈ ਰਾਜ਼ੀ ਹੈ ਤਾਂ ਫਰਕਾਇ ਨਹੀਂ ਲੈਂਗੇ। ਗਾੜੀ ਕਿੱਕਾ ਵੀ ਦੇ ਛੋੜ ਦਸ ਮਾਰਾ ਨਹੀਂ ਛੋੜਾ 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 ਸੋ ਨਹੀਂ ਪਟਾਈਗਾ ਛੋੜਾ ਹਾਂ ਤੇ ਗਾੜੀ ਕਿੱਕਾ ਵੀ ਦਬਾਈ ਤੇ ਕਹਿੰਦੇ ਜਾਂਦੂ ਕਿ ਤੱਕ ਛੋੜੂਗਾ ਛੋੜਾ ਛੋੜਾ ਮਾਰ ਲਮ ਮਾਰ ਲੈਣ ਛੋੜ ਦੇ ਤਮ ਬਸ ਸੁਣੋ ਤਮ ਲੜਾਓ ਨਹੀਂ ਹਮ ਨਹੀਂ ਨਿਕਰਾ ਇੱਕ ਇੱਕ ਰੋਕੋ ਓਕਾਰ ਦੋ ਗਾੜੀ ਕਿੱਕਾ ਵੀ ਛੋੜਾ ਇੱਥੇ ਓਕਾਰ ਦੋ ਬਾਕੀ ਹਮ ਇਹਨਾਂ ਦੇ ਘਰ ਵਾਲੇ ਉਸੇ ਤੂੰ ਤੂੰ ਘਰ ਨਹੀਂ ਜਾਣੇ ਐਸਾ ਥੋੜੀ ਜਵਰਦਸਤੀ ਆ ਕੋਈ ਲੈ ਵਾਲਾ 5 ਸਾਲਾਂ ਦੇ ਪਿਆਰ ਤੋਂ ਬਾਅਦ ਦੋ ਸਹੇਲੀਆਂ ਦੇ ਵੱਲੋਂ ਵਿਆਹ ਕਰਵਾ ਲਿਆ ਗਿਆ ਤਾਂ ਪਿਆਰ ਦੇ ਅੱਗੇ ਸਮਾਜ ਦੀਆਂ ਬੇੜੀਆਂ ਨੂੰ ਤੋੜ ਦਿੱਤਾ ਗਿਆ ਬੜਾ ਹੈਰਾਨ ਕਰਦਾ ਹੈ ਮਾਮਲਾ ਜਿੱਥੇ ਦੋ ਕੁੜੀਆਂ ਦੇ ਵੱਲੋਂ ਆਪਸ ਦੇ ਵਿੱਚ ਵਿਆਹ ਕਰਵਾ ਲਿਆ ਤਾਂ ਬਿਲਕੁਲ ਸਹੀ ਸੁਣ ਰਹੇ ਹੋ ਜਿੱਥੇ 5 ਸਾਲ ਦਾ ਇਹਨਾਂ ਦੋਵਾਂ ਦਾ ਪ੍ਰੇਮ ਸਬੰਧ ਚੱਲਦਾ ਹੈ ਤੇ ਦੋ ਸਹੇਲੀਆਂ ਹੀ ਹੁਣ ਵਿਆਹ ਕਰਵਾ ਲੈਂਦੀਆਂ ਨੇ ਪਰਿਵਾਰਕ ਮੈਂਬਰਾਂ ਨੇ ਹਾਲਾਂਕਿ ਕਾਫੀ ਜ਼ਿਆਦਾ ਇਸ ਨੂੰ ਲੈ ਕੇ ਹੰਗਾਮਾ ਕੀਤਾ ਜਿੱਥੇ ਦੋ ਕੁੜੀਆਂ ਜਿਹੜੀਆਂ ਨੇ ਵਿਆਹ ਕਰਾਉਣ ਲੱਗਦੀਆਂ ਨੇ ਦੱਸਿਆ ਜਾ ਰਿਹਾ ਕਿ ਦੋਵੇਂ ਇੱਕ ਦੂਜੇ ਨੂੰ ਕਾਫੀ ਪਸੰਦ ਕਰਦੀਆਂ ਨੇ ਤੇ ਸਮਾਜ ਸ਼ਾਇਦ ਇਹਨਾਂ ਅਨੋਖੇ ਰਿਸ਼ਤਿਆਂ ਨੂੰ ਸਮਾਜ ਦੇ ਵਿੱਚ ਕੋਈ ਜਗ੍ਹਾ ਦੇਣ ਨੂੰ ਅਜੇ ਵੀ ਰਾਜ਼ੀ ਨਹੀਂ ਹੈ। ਜਦੋਂ ਕੋਈ ਰਾਜ਼ੀ ਹੈ ਤਾਂ ਫਰਕ ਨਹੀਂ ਲੱਗੇ।

5 ਸਾਲਾਂ ਦੇ ਪਿਆਰ ਤੋਂ ਬਾਅਦ ਦੋ ਸਹੇਲੀਆਂ ਦੇ ਵੱਲੋਂ ਵਿਆਹ ਕਰਵਾ ਲਿਆ ਗਿਆ ਤਾਂ ਪਿਆਰ ਦੇ ਅੱਗੇ ਸਮਾਜ ਦੀਆਂ ਬੇੜੀਆਂ ਨੂੰ ਤੋੜ ਦਿੱਤਾ ਗਿਆ ਬੜਾ ਹੈਰਾਨ ਕਰਦਾ ਹੈ ਮਾਮਲਾ ਜਿੱਥੇ ਦੋ ਕੁੜੀਆਂ ਦੇ ਵੱਲੋਂ ਆਪਸ ਦੇ ਵਿੱਚ ਵਿਆਹ ਕਰਵਾ ਲਿਆ ਤਾਂ ਬਿਲਕੁਲ ਸਹੀ ਸੁਣ ਰਹੇ ਹੋ ਜਿੱਥੇ 5 ਸਾਲ ਦਾ ਇਹਨਾਂ ਦੋਵਾਂ ਦਾ ਪ੍ਰੇਮ ਸਬੰਧ ਚੱਲਦਾ ਹੈ ਤੇ ਦੋ ਸਹੇਲੀਆਂ ਹੀ ਹੁਣ ਵਿਆਹ ਕਰਵਾ ਲੈਂਦੀਆਂ ਨੇ ਪਰਿਵਾਰਕ ਮੈਂਬਰਾਂ ਨੇ ਹਾਲਾਂਕਿ ਕਾਫੀ ਜ਼ਿਆਦਾ ਇਸ ਨੂੰ ਲੈ ਕੇ ਹੰਗਾਮਾ ਕੀਤਾ ਜਿੱਥੇ ਦੋ ਕੁੜੀਆਂ ਜਿਹੜੀਆਂ ਨੇ ਵਿਆਹ ਕਰਾਉਣ ਲੱਗਦੀਆਂ ਨੇ ਦੱਸਿਆ ਜਾ ਰਿਹਾ ਕਿ ਦੋਵੇਂ ਇੱਕ ਦੂਜੇ ਨੂੰ ਕਾਫੀ ਪਸੰਦ ਕਰਦੀਆਂ ਨੇ ਤੇ ਸਮਾਜ ਸ਼ਾਇਦ ਇਹਨਾਂ ਅਨੋਖੇ ਰਿਸ਼ਤਿਆਂ ਨੂੰ ਸਮਾਜ ਦੇ ਵਿੱਚ ਕੋਈ ਜਗ੍ਹਾ ਦੇਣ ਨੂੰ ਅਜੇ ਵੀ ਰਾਜ਼ੀ ਨਹੀਂ ਹੈ। ਜਦੋਂ ਕੋਈ ਰਾਜ਼ੀ ਹੈ ਤਾਂ ਸਰਕਾਰੀ ਜਾਣਗੇ। ਬਹੁਤ ਬੋਲ ਰਹੀ ਹੈ। ਦੋ ਵਾਰ ਕਿਦਿਦਿਦ। ਸਮਾਂ ਮੈਨੂੰ ਉਠਾਏ ਕਿ ਠੀਕ ਹੈ ਨਾ। ਗੱਲ ਕਿਤਾਬੋ।

थैं